ਜਿੰਨੇ ਵੀ ਸਿੰਘ ਨੇ, ਜਿੰਨਾ ਚਿਰ ਉਹ ਰਿਹਾ ਨਹੀਂ ਹੋ ਜਾਂਦੇ, ਅਸੀਂ ਨਹੀਂ ਜਾਣਾ। ਪਰ ਸਾਡੇ ਕੋਲ ਜੇ ਜ਼ਮੀਨ ਜਾਇਦਾਦ ਹੋਵੇ, ਫਿਰ ਅਸੀਂ ਸੰਗਤ ਨੂੰ ਅਪੀਲ ਨਾ ਕਰੀਏ। ਹੁਣ ਸੰਗਤ ਨੂੰ ਚਾਹੀਦਾ, ਦੇਖੋ ਫੌਜਾਂ ਨੇ ਜਿਹੜੀਆਂ ਉਹ ਉਹਨਾਂ ਚ ਲੜਦੀਆਂ ਰਹਿੰਦੀਆਂ ਨੇ, ਜਦੋਂ ਉਹਨਾਂ ਨੂੰ ਮਗਰੋਂ ਸਪਲਾਈ ਸਮਾਨ ਹੁੰਦਾ ਰਹੇ, ਜਦੋਂ ਸਪਲਾਈ ਬੰਦ ਹੋ ਜਾਂਦੀ ਹੈ, ਫਿਰ ਫੌਜ ਦੇ ਜਿਹੜੇ ਹੌਸਲੇ ਨੇ ਉਹ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਨਾ ਤਾਂ ਅਸੀਂ ਕੋਈ ਉਗਰਾਹੀ ਕਰ ਕਰੀ ਆ। ਪਹਿਲਾਂ ਕਿਸਾਨੀ ਮੋਰਚੇ ਦੇ ਵਿੱਚ ਉੱਥੇ ਸਾਲ ਤੋਂ ਉੱਪਰ ਲਾਇਆ, ਫਿਰ ਤਿੰਨ ਸੌ ਅਠਾਈ ਸਰੂਪਾਂ ਵਾਲਾ ਉਦੋਂ ਪਹਿਲਾਂ ਮੋਰਚਾ ਲੱਗਿਆ, ਉਹ ਅੰਮ੍ਰਿਤਸਰ ਉੱਥੇ ਰਹੇ, ਤੇ ਹੋਰ ਇੱਕ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ, ਉੱਥੇ ਰਹੇ। ਹੁਣ ਇੱਥੇ ਬੰਦੀ ਸਿੰਘਾਂ ਦਾ ਮੋਰਚਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਜਿਹੜੀਆਂ ਹੋਈਆਂ ਨੇ, ਉਹਨਾਂ ਨੂੰ ਇਨਸਾਫ ਲੈਣ ਵਾਸਤੇ ਬੈਠੇ ਆ। ਇੱਥੇ ਵੀ ਡੇਢ ਸਾਲ ਤੋਂ ਬੈਠੇ ਆ, ਤੇ ਨਾ ਤਾਂ ਅਸੀਂ ਹੁਣ ਕੋਈ ਪਿੰਡਾਂ ਦੇ ਵਿੱਚ ਜਾ ਕੇ ਉਗਰਾਹੀ ਕਰ ਸਕਦੇ ਆ, ਨਾ ਕੀਤੀ ਅਸੀਂ ਨੇ। ਅਸੀਂ ਅਪੀਲ ਕੀਤੀ ਸੀ ਪਿਛਲੇ ਵਾਰੀ ਵੀ ਸੰਗਤਾਂ ਨੂੰ, ਕਈਆਂ ਨੂੰ ਟੈਲੀਫੋਨ ਵੀ ਕੀਤੇ ਵੀ ਭਾਈ ਸਾਨੂੰ ਦਾਣੇ ਫੱਕੇ ਦੀ ਲੋੜ ਆ। ਬਹੁਤ ਸਾਰੀ ਸੰਗਤ ਆ ਜਿਹੜੀ ਪਿਆਰ ਕਰਦੀ ਆ, ਉਹ ਕੋਈ ਨਾ ਕੋਈ ਗੁਰੂ ਦਾ ਪਿਆਰਾ, ਹੁਣ ਸਾਰੇ ਤਾਂ ਨਹੀਂ ਹੁੰਦੇ ਇਹੋ ਜਿਹੇ, ਕੋਈ ਨਾ ਕੋਈ ਗੁਰੂ ਸਾਹਿਬ ਕਿਰਪਾ ਕਰਦਾ ਭੇਜ ਦਿੰਦੇ ਨੇ।
ਆ ਵਾਢੀ ਦੇ ਸੀਜ਼ਨ
ਅਸੀਂ ਵਾਢੀ ਦੇ ਸੀਜ਼ਨ ਦੇ ਵਿੱਚ ਹੁਣ ਆਪ ਮੁਹਾਰੇ ਆਉਣਾ ਚਾਹੀਦਾ ਸੀ ਕਿਸਾਨਾਂ ਨੂੰ।
ਆਏ ਨਹੀਂ ਕੋਈ ਵਾਢੀ ਦੇ ਸੀਜ਼ਨ ਚ ਇੱਥੇ ਦਾਣਾ ਘੋੜਿਆਂ ਦੇ ਲਈ ਵੀ ਚਾਰੇ ਦੀ ਲੋੜ ਸੀ, ਕੋਈ ਲੈ ਕੇ ਆਏ ਨੇ ਇੱਥੇ?
ਦੇਖੋ, ਦਾਣਾ ਫੱਕਾ ਸਾਡੇ ਹਜੇ ਕੋਈ ਵੀ ਇੱਥੇ ਲੈ ਕੇ ਨਹੀਂ ਆਇਆ ਹੈਗਾ ਵਾਢੀ ਦੇ ਸੀਜ਼ਨ ਵਾਲਾ। ਦੇਖੋ, ਅਸੀਂ ਭੁੱਖੇ ਰਹਿ ਸਕਦੇ ਹਾਂ, ਜਿਹੜੇ ਘੋੜੇ ਨੇ ਉਹ ਭੁੱਖੇ ਨਹੀਂ ਰੱਖ ਸਕਦੇ। ਕਦੇ ਇੱਥੇ ਦੀ ਪ੍ਰਬੰਧਕ ਕਮੇਟੀ ਨੇ ਕਿਸੇ ਨੂੰ ਆਏਂ ਨਹੀਂ ਪੁੱਛਿਆ ਜਾ ਕੇ ਵੀ ਭਾਈ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ। ਫੰਡ ਤਾਂ ਇਹਨਾਂ ਕੋਲੇ ਆਉਂਦਾ ਨਾ, ਥੋੜਾ ਆਉਂਦਾ ਬਹੁਤਾ ਆਉਂਦਾ, ਫੰਡ ਇਹਨਾਂ ਦੀ ਕਮੇਟੀ ਕੋਲੇ ਆਉਂਦਾ।
ਹੂੰ
ਜਿਹਨੇ ਡੇਢ ਸਾਲ ਦੇ ਵਿੱਚ ਇਹ ਨਹੀਂ ਪਤਾ ਲਿਆ ਕੇ ਵੀ ਤੁਹਾਨੂੰ ਕਿਹੜੀ ਚੀਜ਼ ਦੀ, ਸਾਬਣ ਦੀ ਜ਼ਰੂਰਤ ਆ, ਤੁਹਾਨੂੰ ਤੇਲ ਦੀ ਜ਼ਰੂਰਤ ਆ। ਤੇ ਅਸੀਂ ਇਹਨਾਂ ਤੋਂ ਕੀ ਮੰਗਣਾ? ਅਸੀਂ ਤਾਂ ਗੁਰੂ ਨੂੰ ਕਹਾਂਗੇ, ਸੰਗਤ ਨੂੰ ਕਹਾਂਗੇ, ਉਹਨਾਂ ਨੂੰ ਕਹਿਣਾ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ, ਜਿਹੜੀ ਟਾਸਕ ਫੋਰਸ ਆ, ਉਹ ਕਿੱਥੇ ਮਰ ਗਈ ਸੀ ਉਹ?
ਹਾਂ ਬਿਲਕੁਲ, ਇਹ ਇਹ ਵੀ ਚਰਚਾ ਹੈ ਵੀ ਟਾਸਕ ਫੋਰਸ ਹਰੇਕ ਬੰਦੇ ਨੂੰ ਫੜ ਲੈਂਦੀ ਹੈ ਜੇ ਥੋੜੀ ਜਿਹੀ ਕੋਈ ਗਲਤੀ ਕਰ, ਉਦੋਂ ਕਿੱਥੇ ਸੀ ਟਾਸਕ ਫੋਰਸ?
ਦੇਖੋ, ਇਹ ਸ਼੍ਰੋਮਣੀ ਕਮੇਟੀ ਹੈ ਜਿਹੜੀ, ਇਹ ਸਾਰੇ ਰਲੇ ਮਿਲੇ ਨੇ, ਇਹਨਾਂ ਦੀਆਂ ਯਾਰੀਆਂ ਭਾਜਪਾ ਦੇ ਨਾਲ ਨੇ। ਇਹ ਸਭ ਜਦੋਂ ਮਗਰੋਂ ਕੋਈ ਉੱਥੇ ਕਾਰਜ ਕਰ ਜਾਂਦਾ, ਉਦੋਂ ਫਿਰ ਜਦੋਂ ਵੀਡੀਓ ਵਾਇਰਲ ਹੋ ਜਾਂਦੀ ਹੈ, ਫਿਰ ਇਹ ਭੱਜੇ ਫਿਰਦੇ ਨੇ ਸ਼੍ਰੋਮਣੀ ਕਮੇਟੀ ਵਾਲੇ। ਹੁਣ ਉਹਦੇ ਉੱਤੇ ਪਰਚਾ ਦਰਜ ਕਰਾਤਾ, ਉਹਨੂੰ ਉਸ ਟਾਈਮ ਕਿਉਂ ਨਹੀਂ ਫੜਿਆ ਗਿਆ?
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚੇ ਨੂੰ ਲੱਗੇ ਨੂੰ ਡੇਢ ਸਾਲ ਤੋਂ ਉੱਪਰ ਹੋ ਗਿਆ ਏ, ਪਰ ਹਜੇ ਵੀ ਸਰਕਾਰਾਂ ਦੇ ਕੰਨ ਤੇ ਕੋਈ ਆਵਾਜ਼ ਹੈ ਜਿਹੜੀ ਉੱਥੇ ਤੱਕ ਲੱਗਦਾ ਨਹੀਂ ਪਹੁੰਚ ਰਹੀ, ਕੋਈ ਆਵਾਜ਼ ਜਿਹੜੀ ਉਹ ਨਹੀਂ ਉੱਠ ਰਹੀ। ਪਰ ਇਸੇ ਦੌਰਾਨ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਡਟੀਆਂ ਹੋਈਆਂ ਨੇ, ਉਹਨਾਂ ਨੇ ਵੀ ਮੋਰਚਾ ਸੰਭਾਲਿਆ ਹੋਇਆ। ਪਰ ਹੁਣ ਜਦੋਂ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤਾਂ ਅਜਿਹੇ ਦੇ ਵਿੱਚ ਕਈ ਚੀਜ਼ਾਂ ਦੀ ਲੋੜ ਵੀ ਪੈਂਦੀ ਆ, ਤਾਂ ਜੰਗਾਂ ਨੇ ਜਿਹੜੀਆਂ ਉਹ ਪੂਰੇ ਸਾਜੋ ਸਮਾਨ ਦੇ ਨਾਲ ਜਿੱਤੀਆਂ ਜਾਂਦੀਆਂ ਨੇ। ਪਰ ਹੁਣ ਗੁਰੂ ਦੇ ਲਾਡਲੀਆਂ ਫੌਜਾਂ ਨੇ ਸੰਗਤ ਨੂੰ ਆਵਾਜ਼ ਮਾਰੀ ਹੈ, ਕਿਉਂਕਿ ਜਿਹੜੇ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਘੋੜੇ ਨੇ ਉਹਨਾਂ ਦੇ ਖਾਣ ਦੇ ਲਈ ਛੋਲਿਆਂ ਦਾ ਪ੍ਰਬੰਧ ਜਾਂ ਚਾਰੇ ਦਾ ਪ੍ਰਬੰਧ ਬਿਲਕੁਲ ਨਹੀਂ ਰਿਹਾ। ਇਸ ਕਰਕੇ ਉਹਨਾਂ ਨੇ ਹੁਣ ਸੰਗਤ ਨੂੰ ਅਪੀਲ ਕੀਤੀ ਹੈ ਕਿ ਇੱਥੇ ਆ ਕੇ ਸਾਡਾ ਇਸ ਮੋਰਚੇ ਦੇ ਵਿੱਚ ਸਾਥ ਦਿੱਤਾ ਜਾਵੇ। ਸਾਡੇ ਨਾਲ ਜਥੇਦਾਰ ਰਾਜਾ ਰਾਜ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਤੁਸੀਂ ਨੇ ਸੰਗਤ ਨੂੰ ਆਵਾਜ਼ ਮਾਰੀ ਹੈ ਕਿ ਲਾਡਲੀਆਂ ਫੌਜਾਂ ਦੇ ਜਿਹੜੇ ਘੋੜੇ ਨੇ ਉਹਨਾਂ ਦੇ ਲਈ ਚਾਰੇ ਦੀ ਲੋੜ ਆ, ਦਾਣਿਆਂ ਦੀ ਲੋੜ ਆ।
ਦੇਖੋ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲਗਾਤਾਰ ਨਿਰੰਤਰ ਜਾਰੀ ਆ ਨਿਹੰਗ ਸਿੰਘ ਦਲ ਪੰਥ ਡਟੇ ਬੈਠੇ ਨੇ।
ਜੀ,
ਪਹਿਲੇ ਦਿਨ ਤੋਂ ਹੀ ਅਸੀਂ ਇੱਥੇ ਆਏ ਹੋਏ ਆ ਤੇ ਲਗਾਤਾਰ ਬੈਠੇ ਆ। ਉਤਰਾਅ ਚੜ੍ਹਾਅ ਬਹੁਤ ਆ ਰਹੇ ਨੇ ਮੋਰਚੇ ਦੇ ਵਿੱਚ ਪਰ ਅਸੀਂ ਇੱਕ ਵਚਨ ਕੀਤਾ ਸੀਗਾ ਵੀ ਅਸੀਂ ਓਨਾ ਚਿਰ ਨਹੀਂ ਇੱਥੋਂ ਜਾਂਦੇ ਜਿੰਨਾ ਚਿਰ ਬੰਦੀ ਸਿੰਘ ਸਾਰੇ ਰਿਹਾ ਨਹੀਂ ਹੋ ਜਾਂਦੇ।
ਜੀ,
ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਜਥੇਦਾਰ ਨੇ, ਉਹ ਸਰਬੱਤ ਖਾਲਸੇ ਨੇ ਥਾਪੇ ਹੋਏ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਭਾਈ ਗੁਰਮੀਤ ਸਿੰਘ, ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਖੈੜਾ, ਭਾਈ ਭੁੱਲਰ, ਜਿੰਨੇ ਵੀ ਸਿੰਘ ਨੇ, ਜਿੰਨਾ ਚਿਰ ਉਹ ਰਿਹਾ ਨਹੀਂ ਹੋ ਜਾਂਦੇ ਅਸੀਂ ਨਹੀਂ ਜਾਣਾ।
ਜੀ,
ਜਿਹੜੇ ਹੋਰ ਇੱਥੇ ਜਥੇਬੰਦੀਆਂ ਸੀਗੀਆਂ ਉਸ ਟਾਈਮ ਜਦੋਂ ਮੋਰਚਾ ਲਾਇਆ, ਇਕੱਤੀ ਮੈਂਬਰੀ ਕਮੇਟੀ ਬਣੀ ਸੀ, ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ। ਉਦੋਂ ਬਹੁਤ ਰੌਲਾ ਪਿਆ ਵੀ ਅਸੀਂ ਬੈਠਾਂਗੇ, ਅਸੀਂ ਨਾਲ। ਦੇਖੋ, ਮੋਰਚਾ ਲੱਗਣ ਨੂੰ ਤਾਂ, ਮੋਰਚਾ ਲਾਉਣ ਵਿੱਚ ਤਾਂ ਸਾਰੇ ਤਤਪਰ ਹੁੰਦੇ ਨੇ, ਉਦੋਂ ਇਕੱਠ ਹੋ ਜਾਂਦਾ ਜੇ ਇੱਕ ਦੋ ਚਾਰ ਦਿਨਾਂ ਦੀ ਗੱਲ ਹੋਵੇ, ਪਰ ਜਦੋਂ ਮੋਰਚਾ ਲੰਬਾ ਚੱਲ ਜਾਂਦਾ ਫਿਰ ਸਾਰੇ ਪਛਾਂ ਪੈਰ ਖਿੱਚਦੇ ਨੇ।
ਬਿਲਕੁਲ। ਹੂੰ।
ਤੇ ਹੁਣ ਉਹ ਜਿਹੜੀਆਂ ਜਥੇਬੰਦੀਆਂ ਜੇ ਵੱਡੇ ਵੱਡੇ ਦਮ ਗਜੇ ਮਾਰਨ ਵਾਲੇ ਕੋਈ ਨਹੀਂ ਇੱਥੇ ਆਉਂਦਾ। ਜੇ ਕੋਈ ਆਉਂਦਾ ਮਾੜਾ ਮੋਟਾ ਗੇੜਾ ਦੇ ਕੇ ਵਾਪਸ ਹੋ ਜਾਂਦਾ। ਦੇਖੋ, ਮੋਰਚਾ ਲਾਉਣਾ ਕਹਿਣਾ ਬਹੁਤ ਸੌਖੀਆਂ ਗੱਲਾਂ ਨੇ, ਜਦੋਂ ਮੋਰਚਾ ਲੱਗ ਜਾਣਾ ਮੋਰਚੇ ਦੇ ਵਿੱਚ ਡਟਣਾ ਇਹ ਬਹੁਤ ਵੱਡੀ ਗੱਲ ਹੁੰਦੀ ਆ। ਮੋਰਚਾ ਜਿਹੜੇ ਲਾਉਣ ਵਾਲੇ ਸੀ ਜਦੋਂ ਉਹ ਨਹੀਂ ਖੜੇ, ਦੂਜਿਆਂ ਨੇ ਹੋਰ ਖੜਨਾ ਕੀ ਹੈ।
ਹੂੰ।
ਇਸ ਕਰਕੇ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਸਹਿਯੋਗੀ ਬਣ ਕੇ ਆਏ, ਅਸੀਂ ਮੋਰਚਾ ਨਹੀਂ ਲਾਇਆ। ਪਹਿਲੀ ਗੱਲ ਤਾਂ ਅਸੀਂ ਤਾਂ ਸਹਿਯੋਗੀ ਬਣ ਕੇ ਆਏ ਹਾਂ, ਮਦਦ ਤੇ ਬੈਠੇ ਹਾਂ।
ਹੂੰ।
ਜੋ ਅਸੀਂ ਕਿਹਾ ਉਹ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਅਸੀਂ ਇੱਥੇ ਜਾਣਾ ਹੀ ਕੋਈ ਨਹੀਂ, ਇੱਥੇ ਬੈਠੇ ਹਾਂ, ਕੁਛ ਹੋ ਜਾਏ ਚਾਹੇ। ਦੇਖੋ, ਸਾਡਾ ਸਾਡੇ ਕੋਲ ਨਾ ਤਾਂ ਕੋਈ ਜ਼ਮੀਨ ਆ,
ਹੂੰ।
ਨਾ ਸਾਨੂੰ ਕੋਈ ਹੋਰ ਆਮਦਨ ਦੇ ਸਾਧਨ ਨੇ। ਜਦੋਂ ਕੋਈ ਸਮਾਜ ਸੇਵਾ ਦਾ ਕੰਮ ਹੁੰਦਾ ਜਾਂ ਪੰਥ ਦੀ ਗੱਲ ਆਉਂਦੀ ਆ ਜਾਂ ਕਿਸਾਨੀ ਦੀ ਗੱਲ ਆਉਂਦੀ ਆ, ਪਹਿਲਾਂ ਕਿਸਾਨੀ ਮੋਰਚਾ ਇੱਕ ਸਾਲ ਤੋਂ ਉੱਪਰ ਦਿੱਲੀ ਤੇ ਬਾਰਡਰਾਂ ਤੇ ਲੱਗਿਆ ਰਿਹਾ।
ਚੱਲਿਆ।
ਅਸੀਂ ਉੱਥੇ ਮੋਹਰੀ ਰੋਲ ਨਿਭਾਇਆ, ਉੱਥੇ ਬੈਠੇ ਰਹੇ ਡਟ ਕੇ। ਉਦੋਂ ਵੀ ਬਹੁਤ ਸਾਰੀਆਂ ਸਿੱਖ ਸੰਗਤਾਂ ਨੇ ਮਦਦ ਕੀਤੀ ਸੀ, ਕਰਦੇ ਰਹੇ ਅੰਤ ਤੱਕ, ਘੋੜਿਆਂ ਵਾਸਤੇ ਦਾਣਾ ਫੱਕਾ ਹੋਰ ਰਸਤਾਂ ਵਾਸਤਾ ਭੇਜਦੇ ਰਹੇ। ਤੇ ਹੁਣ ਫਿਰ ਜਦੋਂ ਪੰਥ ਦੀ ਗੱਲ ਆਈ, ਬੰਦੀ ਸਿੰਘਾਂ ਦੀ ਗੱਲ ਆਈ, ਅਸੀਂ ਇੱਥੇ ਵੀ ਆ ਕੇ ਡਟ ਗਏ। ਜੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜੋ ਅਸੀਂ ਬਚਨ ਕੀਤੇ ਵੀ ਅਸੀਂ ਨਹੀਂ ਜਾਣਾ ਹੈਗਾ, ਜਿਹਨੇ ਜਾਣਾ ਜਾ ਸਕਦਾ, ਸਾਨੂੰ ਕੋਈ ਅਗਲੇ ਤੱਕ ਉਹ ਮਤਲਬ ਨਹੀਂ। ਸਾਨੂੰ ਬੰਦੀ ਸਿੰਘਾਂ ਨਾਲ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਸਾਡਾ ਗੁਰੂ ਸਾਹਿਬ ਤੇ ਭਰੋਸਾ ਗਾ।
ਜੀ
ਇਹ ਜਿਹੜੀ ਜੰਗ ਆ, ਦੇਖੋ ਇੱਕ ਹਥਿਆਰਾਂ ਦੀ ਜੰਗ ਹੁੰਦੀ ਹੈ, ਇੱਕ ਸ਼ਾਂਤਮਈ ਹੁੰਦੀ ਹੈ ਡੈਮੋਕ੍ਰੇਸੀ ਦੀ। ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ ਤੇ ਓਨਾ ਚਿਰ ਬੈਠੇ ਰਹਾਂਗੇ ਜਿੰਨਾ ਚਿਰ ਸਾਰੇ ਸਿੰਘ ਰਿਹਾ ਨਹੀਂ ਹੋ ਜਾਂਦੇ। ਹੁਣ ਸਰਕਾਰਾਂ ਨੇ ਦੇਖਣਾ ਇੱਕ ਕਿੱਡਾ ਸਾਡਾ ਸਬਰ ਪਰਖਦੀਆਂ ਨੇ। ਜਿਹੜੀ ਇੱਥੋਂ ਦੀ ਕਮੇਟੀ ਆ, ਪ੍ਰੋਗਰਾਮ ਉਹਨੇ ਦੇਣੇ ਆ, ਅਸੀਂ ਤਾਂ ਉਹਨਾਂ ਤੇ ਫੁੱਲ ਚੜਾਉਣੇ ਆ, ਅਸੀਂ ਆਪਦੇ ਕੋਲੋਂ ਕੋਈ ਪ੍ਰੋਗਰਾਮ ਦੇਣਾ। ਤੇ ਜਿਵੇਂ ਜਿਵੇਂ ਇਹ ਮੋਰਚਾ ਚੱਲੀ ਜਾਊਗਾ, ਅਸੀਂ ਉਸੇ ਤਰ੍ਹਾਂ ਇੱਥੇ ਸੇਵਾਵਾਂ ਨਿਭਾਉਂਦੇ ਰਹਾਂਗੇ। ਦੇਖੋ ਔਖ ਸਾਖ ਤਾਂ ਆਉਂਦੀ ਰਹਿੰਦੀ ਆ। ਹੁਣ ਲੈ ਸਾਰਾ ਕੁਛ ਹੋਇਆ, ਕਿਸਾਨੀ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ, ਉੱਥੇ ਵੀ ਅਸੀਂ ਗਏ, ਸਿੰਘ ਭੇਜੇ ਉੱਥੇ ਜਦੋਂ ਉਸ ਵੇਲੇ ਰੌਲਾ ਪਿਆ ਸੀਗਾ, ਤੇ ਜਦੋਂ ਉੱਥੇ ਟਿਕਟਿਕਾ ਹੋ ਗਿਆ ਫਿਰ ਉੱਥੋਂ ਫੌਜਾਂ ਆ ਗਈਆਂ। ਤੇ ਹੋਰ ਵੀ ਜਿਹੜੇ ਮਸਲੇ ਨੇ ਪੰਜਾਬ ਦੇ, ਜਿੰਨੇ ਵੀ ਕਿਤੇ ਕੋਈ ਲੋੜ ਹੁੰਦੀ ਆ, ਅਸੀਂ ਉੱਥੇ ਜਾ ਕੇ ਫੌਜਾਂ ਦੀ ਡਿਊਟੀ ਲਾਉਂਦੇ ਹਾਂ ਜਾਂ ਆਪ ਜਾਂਦੇ ਹਾਂ, ਜ਼ਰੂਰ ਉੱਥੇ ਡਿਊਟੀ ਦੇਈਦੀ ਆ। ਪਰ ਸਾਡੇ ਕੋਲ ਜੇ ਜ਼ਮੀਨ ਜਾਇਦਾਦ ਹੋਵੇ ਫਿਰ ਅਸੀਂ ਸੰਗਤ ਨੂੰ ਅਪੀਲ ਨਾ ਕਰੀਏ। ਹੁਣ ਸੰਗਤ ਨੂੰ ਚਾਹੀਦਾ, ਦੇਖੋ ਫੌਜਾਂ ਨੇ ਜਿਹੜੀਆਂ ਉਹ ਉਹਨਾਂ 'ਚ ਲੜਦੀਆਂ ਰਹਿੰਦੀਆਂ ਨੇ, ਜਦੋਂ ਉਹਨਾਂ ਨੂੰ ਮਗਰੋਂ ਸਪਲਾਈ ਸਮਾਨ ਹੁੰਦਾ ਰਹੇ, ਜਦੋਂ ਸਪਲਾਈ ਬੰਦ ਹੋ ਜਾਂਦੀ ਹੈ ਫਿਰ ਫੌਜ ਦੇ ਜਿਹੜੇ ਹੌਸਲੇ ਨੇ ਉਹ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਇੱਥੇ ਰਸਤ ਵਸਤ ਆਉਂਦੀ ਰਹੂ ਸੰਗਤਾਂ, ਦੇਖੋ ਕਈਆਂ ਨੂੰ ਤਾਂ ਇਹ ਹੋ ਰਿਹਾ ਵੀ ਖਾਨੀ ਮੋਰਚਾ ਲੱਗਿਆ ਹੋਇਆ ਜਾਂ ਨਹੀਂ, ਕਿਉਂਕਿ ਜਿਹੜੀ ਮੋਰਚੇ ਦੀ ਆਵਾਜ਼ ਆ ਹੁਣ ਉਹ ਮੀਡੀਆ ਰਾਹੀਂ ਘੱਟ ਜਾਂਦੀ ਆ, ਮੀਡੀਆ ਬਹੁਤ ਘੱਟ ਆਉਂਦਾ ਸੀ, ਆਪਦੇ ਚੈਨਲ ਬਣਾਏ ਹੋਏ ਨੇ, ਸੰਗਤਾਂ ਨੂੰ ਇਹਦੇ ਰਾਹੀਂ ਅਪੀਲ ਕਰਦੇ ਆ। ਤੇ ਹੁਣ ਸਾਨੂੰ ਇੱਥੇ ਨਾ ਤਾਂ ਅਸੀਂ ਕੋਈ ਉਗਰਾਹੀ ਕਰ ਕਰੀ ਆ। ਪਹਿਲਾਂ ਕਿਸਾਨੀ ਮੋਰਚੇ ਦੇ ਵਿੱਚ ਉੱਥੇ ਸਾਲ ਤੋਂ ਉੱਪਰ ਲਾਇਆ, ਫਿਰ ਤਿੰਨ ਸੌ ਅਠਾਈ ਸਰੂਪਾਂ ਵਾਲਾ ਉਦੋਂ ਪਹਿਲਾਂ ਮੋਰਚਾ ਲੱਗਿਆ, ਉਹ ਅੰਮ੍ਰਿਤਸਰ ਉੱਥੇ ਰਹੇ, ਤੇ ਹੋਰ ਇੱਕ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ, ਉੱਥੇ ਰਹੇ। ਹੁਣ ਇੱਥੇ ਹੀ ਬੰਦੀ ਸਿੰਘਾਂ ਦਾ ਮੋਰਚਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਜਿਹੜੀਆਂ ਹੋਈਆਂ ਨੇ ਉਹਨਾਂ ਨੂੰ ਇਨਸਾਫ ਲੈਣ ਵਾਸਤੇ ਬੈਠੇ ਆ। ਇੱਥੇ ਵੀ ਡੇਢ ਸਾਲ ਤੋਂ ਬੈਠੇ ਆ, ਤੇ ਨਾ ਤਾਂ ਅਸੀਂ ਹੁਣ ਕੋਈ ਪਿੰਡਾਂ ਦੇ ਵਿੱਚ ਜਾ ਕੇ ਉਗਰਾਹੀ ਕਰ ਸਕਦੇ ਆ, ਨਾ ਕੀਤੀ ਅਸੀਂ ਨੇ ਵੀ। ਹੁਣ ਦੇਖੋ ਕਣਕ ਦੀ ਵਾਢੀ ਦਾ ਸੀ ਇੱਕ ਪ੍ਰੋਗਰਾਮ, ਬਹੁਤ ਸਾਰੇ ਜਿਹੜੇ ਗੁਰੂ ਘਰਾਂ ਦੇ ਮਹੰਤ ਨੇ ਜਾਂ ਸੇਵਾਦਾਰ ਨੇ ਹੋਰ ਸੰਪਰਦਾਵਾਂ ਦੇ, ਉਹ ਸਾਰੇ ਪਿੰਡਾਂ ਦੇ ਵਿੱਚ ਫਿਰਦੇ ਨੇ ਗੱਡੀਆਂ ਲੈ ਕੇ, ਬੋਰੀਆਂ ਸਿੱਟੇ ਆਉਂਦੇ ਨੇ। ਸਾਡੇ ਜਿਹੜੇ ਕਿਸਾਨ ਵੀਰ ਨੇ ਉਹ ਵੀ ਉਹਨਾਂ ਨੂੰ ਬੋਰੀਆਂ ਭਰ ਭਰ ਦੋ ਦੋ ਚਾਰ ਚਾਰ ਦੇ ਦਿੰਦੇ ਨੇ, ਜਿੱਥੇ ਲੋੜ ਹੁੰਦੀ ਆ ਉੱਥੇ ਨਹੀਂ ਭੇਜਦੇ ਹੈਗੇ। ਅਸੀਂ ਅਪੀਲ ਕੀਤੀ ਸੀ ਪਿਛਲੇ ਵਾਰੀ ਵੀ ਸੰਗਤਾਂ ਨੂੰ, ਕਈਆਂ ਨੂੰ ਟੈਲੀਫੋਨ ਵੀ ਕੀਤੇ ਵੀ ਭਾਈ ਸਾਨੂੰ ਦਾਣੇ ਫੱਕੇ ਦੀ ਲੋੜ ਆ। ਬਹੁਤ ਸਾਰੀ ਸੰਗਤ ਆ ਜਿਹੜੀ ਪਿਆਰ ਕਰਦੀ ਆ, ਉਹ ਕੋਈ ਨਾ ਕੋਈ ਗੁਰੂ ਦਾ ਪਿਆਰਾ, ਹੁਣ ਸਾਰੇ ਤਾਂ ਨਹੀਂ ਹੁੰਦੇ ਇਹੋ ਜਿਹੇ, ਕੋਈ ਨਾ ਕੋਈ ਗੁਰੂ ਸਾਹਿਬ ਕਿਰਪਾ ਕਰਦਾ ਭੇਜ ਦਿੰਦੇ ਨੇ।
ਆ ਵਾਢੀ ਦੇ ਸੀਜ਼ਨ
ਅਸੀਂ ਵਾਢੀ ਦੇ ਸੀਜ਼ਨ ਦੇ ਵਿੱਚ ਹੁਣ ਆਪ ਮੁਹਾਰੇ ਆਉਣਾ ਚਾਹੀਦਾ ਸੀ ਕਿਸਾਨਾਂ ਨੂੰ।
ਆਏ ਨਹੀਂ ਕੋਈ ਵਾਢੀ ਦੇ ਸੀਜ਼ਨ ਚ ਇੱਥੇ ਦਾਣਾ ਘੋੜਿਆਂ ਦੇ ਲਈ ਵੀ ਚਾਰੇ ਦੀ ਲੋੜ ਸੀ, ਕੋਈ ਲੈ ਕੇ ਆਏ ਨੇ ਇੱਥੇ?
ਦੇਖੋ ਦਾਣਾ ਫੱਕਾ ਸਾਡੇ ਹਜੇ ਕੋਈ ਵੀ ਇੱਥੇ ਲੈ ਕੇ ਨਹੀਂ ਆਇਆ ਹੈਗਾ, ਵਾਢੀ ਦੇ ਸੀਜ਼ਨ ਵਾਲਾ। ਟਰਾਲੀ ਜਿਹੜੀਆਂ ਤੂੜੀ ਜ਼ਰੂਰ ਸਾਡੇ ਕੋਲੇ ਆਈ ਆ। ਹੁਣ ਪਿੱਛੇ ਜੇ ਪਿੰਡ ਚੋਂ ਟਰੱਕ ਭਰ ਕੇ ਆਇਆ ਸੀ ਬੌੜ ਹਾਈ ਤੋਂ, ਉਹਨਾਂ ਨੇ ਭੇਜਿਆ ਸੀ। ਹੋਰ ਇੱਥੇ ਵੀਰ ਨੇ ਸਾਡੇ ਬੜਾਵਾ ਪਿੰਡ ਤੋਂ ਕਮਲਜੀਤ ਸਿੰਘ ਹੋਣੀ, ਉਹਨਾਂ ਨੇ ਟਰਾਲੀਆਂ ਭੇਜੀਆਂ ਨੇ। ਤੂੜੀ ਜ਼ਰੂਰ ਆ ਜਾਂਦੀ ਆ, ਪਰ ਦਾਣਾ ਫੱਕਾ ਹਜੇ ਤੱਕ ਕੋਈ ਆਇਆ ਨਹੀਂ ਹੈਗਾ। ਇਸ ਕਰਕੇ ਅਸੀਂ ਸੰਗਤਾਂ ਨੂੰ ਇਹੀ ਅਪੀਲ ਕੀਤੀ ਆ ਵੀ ਘੋੜਿਆਂ ਵਾਸਤੇ ਦਾਣੇ ਫੱਕੇ ਦੀ ਜ਼ਰੂਰ ਜ਼ਰੂਰਤ ਆ, ਸੰਗਤਾਂ ਇੱਥੇ ਭੇਜਣ। ਜੇ ਦੇਖੋ ਅਸੀਂ ਭੁੱਖੇ ਰਹਿ ਸਕਦੇ ਹਾਂ, ਜਿਹੜੇ ਘੋੜੇ ਨੇ ਉਹ ਭੁੱਖੇ ਨਹੀਂ ਰੱਖ ਸਕਦੇ, ਇਹਨਾਂ ਨੇ ਤਾਂ ਛਕਣਾ ਹੀ ਆ।
ਹੂੰ
ਤੇ ਘੋੜਿਆਂ ਕਰਕੇ ਪੰਥ ਦੀ ਸ਼ਾਨ ਹੁੰਦੀ ਆ, ਮੋਰਚਿਆਂ ਦੀ ਸ਼ਾਨ ਹੀ ਘੋੜੇ ਹੁੰਦੇ ਨੇ। ਇਸ ਕਰਕੇ ਸੰਗਤਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਘੋੜਿਆਂ ਵਾਸਤੇ ਇੱਥੇ ਦਾਣਾ ਫੱਕਾ ਭੇਜੋ।
ਖਾਲਸਾ ਜੀ, ਫਿਰ ਹੁਣ ਦਾਣਾ ਘੋੜਿਆਂ ਦਾ ਬਿਲਕੁਲ ਹੀ ਖਤਮ ਹੋ ਚੁੱਕਿਆ, ਬਿਲਕੁਲ ਹੀ ਆਖਰੀ ਉਹਦੇ ਤੇ ਆ।
ਦੇਖੋ ਐਂ ਤਾਂ ਕੋਈ ਨਾ ਕੋਈ ਗੁਰੂ ਦਾ ਪਿਆਰਾ ਆ ਜਾਂਦਾ, ਤੇ ਕਿਸੇ ਨੂੰ ਸਪੈਸ਼ਲ ਫਿਰ ਟੈਲੀਫੋਨ ਕਰਨਾ ਪੈਂਦਾ ਵੀ ਭਾਈ ਭੇਜੋ, ਭੇਜ ਦਿੰਦੇ ਨੇ।
ਹੂੰ ਆਪ ਕਰਨਾ ਪੈਂਦਾ।
ਫਿਰ ਹੁਣ ਕੱਲ੍ਹ ਪਰਸੋਂ ਜਾ ਕੇ ਲੈ ਕੇ ਆਏ ਸੀ, ਦੁਕਾਨ ਦਾ ਮੁੱਲ ਲੈ ਕੇ ਆਏ ਸੀਗੇ। ਦੇਖੋ ਸਾਡੇ ਕੋਲੇ ਹੈਗੇ ਇੱਥੇ ਤਕਰੀਬਨ ਅਠਾਰਾਂ ਸਤਾਰਾਂ ਘੋੜੇ ਨੇ, ਤਕਰੀਬਨ ਇੱਕ ਕੁਆਂਟਲ ਡੇਢ ਕੁਆਂਟਲ ਦੇ ਹਰ ਰੋਜ਼ ਦਾਣੇ ਦੀ ਜਿਹੜੀ ਖਪਤ ਆ ਘੋੜਿਆਂ ਵਾਸਤੇ ਉਹ ਚੱਲਦੀ ਹੈ, ਕਿਉਂਕਿ ਇੱਥੇ ਹਰਾ ਚਾਰਾ ਤਾਂ ਹੈ ਨਹੀਂ ਗਾ, ਸਿਰਫ ਤੂੜੀ ਤੇ ਦਾਣਾ ਹੀ ਆ। ਤਿੰਨ ਚਾਰ ਟਾਈਮ ਸਿੰਘ ਦਾਣਾ ਲਾਉਂਦੇ ਨੇ, ਉਹਨਾਂ ਨੇ ਤਾਂ ਆਪਣਾ ਛਕਣਾ ਹੀ ਆ। ਉਹਨਾਂ ਨੇ ਕਹਿਣਾ ਸਾਨੂੰ ਥੋੜ੍ਹਾ, ਤਾਂ ਅਸੀਂ ਦੇਖਣਾ ਵੀ ਇਹਨਾਂ ਨੂੰ ਹੁਣ ਇਹ ਇੱਥੇ ਜਲ ਦੀ ਜ਼ਰੂਰਤ ਹੈ, ਇਹਨਾਂ ਨੂੰ ਹੁਣ ਦਾਣੇ ਦੀ ਜ਼ਰੂਰਤ ਆ, ਉਹ ਅਸੀਂ ਦੇਖਣਾ
ਅੱਜ ਕਿੰਨੇ ਦਿਨ ਦਾ ਦਾਣਾ ਤੁਹਾਡੇ ਲਵੇ ਘੋੜਿਆਂ ਦੇ ਲਈ ਬਚਿਆ?
ਹੈਗਾ। ਪੰਜ ਦੋ ਪੰਜ ਚਾਰ ਦਿਨਾਂ ਦਾ ਤਾਂ ਹੈਗਾ ਹੀ ਆ, ਕੋਈ ਨਾ ਕੋਈ ਗੁਰੂ ਦਾ ਪਿਆਰਾ ਫੇਰ ਆ ਜਾਊਗਾ।
ਪੰਜ ਚਾਰ ਦਿਨ।
ਐਉਂ ਤਾਂ ਨਹੀਂ ਮਹਾਰਾਜ ਉਹ ਕਰਦਾ। ਦੇਖੋ ਮਹਾਰਾਜ ਜੀ ਉਹ ਪਿੰਡ ਜਿਹਨੇ ਸਾਜ ਤੇ ਦਿੱਤਾ ਪਹਿਨਣ ਖਾਣ, ਉਹਨੇ ਸਾਰਾ ਕੁਝ ਪਰਮੇਸ਼ਰ ਨੇ ਸਾਜਿਆ, ਉਹਨੇ ਸਭ ਕੁਝ ਦਿੱਤਾ, ਉਹ ਕਿਸੇ ਨੂੰ ਭੁੱਖੇ ਨਹੀਂ ਮਰਨ ਦਿੰਦਾ, ਉਹਨੂੰ ਰੱਜ ਕੇ ਰੋਟੀ ਖਵਾਉਂਦਾ ਹੀ ਆ। ਪਰ ਫਿਰ ਵੀ ਦੇਖੋ ਜਿਹੜਾ ਇਨਸਾਨ ਆ, ਜਿਹੜਾ ਜੋਟੇ ਮੋਰਚਿਆਂ ਤੇ ਬੈਠਾ ਹੁੰਦਾ, ਉਹਨੂੰ ਅਪੀਲ ਤਾਂ ਸੰਗਤਾਂ ਨੂੰ ਕਰਨੀ ਪੈਂਦੀ ਆ ਵੀ ਭਾਈ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਹ ਪ੍ਰੋਬਲਮ ਆ ਜਾਣੀ। ਹੁਣ ਦੇਖੋ ਆ ਤੁਸੀਂ ਤੰਬੂ ਸਾਡੇ ਦੇਖ ਸਕਦੇ ਹੋ, ਇੱਧਰ ਹੋਰ ਸਕਦੇ ਦੇਖ ਸਕਦੇ ਹੋ, ਇਹ ਵੀ ਫਟ ਚੁੱਕੇ ਨੇ, ਡੇਢ ਸਾਲ ਤੋਂ ਹੋ ਗਿਆ ਜਦ ਦੇ ਲਾਏ ਹੋਏ ਨੇ, ਉਦੋਂ ਦੀ ਲੱਗੇ ਹੋਏ ਨੇ। ਇਹਨਾਂ ਦੇ ਵਿੱਚ ਵੀ ਇਹ ਧੁੱਪਾਂ ਦੇ ਨਾਲ ਠੰਡ ਪਈ ਆ, ਉਹਦੇ ਨਾਲ ਜਿਹੜੇ ਇਹਨਾਂ ਦੇ ਸੀਗੇ ਕੱਪੜੇ ਉਹ ਵੀ ਖਰਾਬ ਹੋ ਗਏ, ਭੁਰਨ ਲੱਗ ਗਏ ਆ।
ਹੁਣ ਹੁਣ ਮੀਂਹ ਵਾਲਾ ਮੌਸਮ ਆ ਜੂ, ਫਿਰ ਅਜਿਹੇ ਦੇ ਵਿੱਚ ਤਾਂ ਬਹੁਤ ਔਖਾ ਹੋ ਜਾਣਾ।
ਮੀਂਹ ਵਾਲਾ ਮੌਸਮ ਬਹੁਤ ਔਖਾ। ਤੇ ਤਰਪਾਲਾਂ ਨੇ ਜਿਹੜੀਆਂ ਉਹ ਵੀ ਫਟੀਆਂ ਪਈਆਂ ਨੇ। ਜਿਹੜੀ ਇੱਥੇ ਦੀ ਕਮੇਟੀ ਆ, ਪ੍ਰਬੰਧਕ ਕਮੇਟੀ, ਉਹ ਵੀ ਇਹਨਾਂ ਨੇ ਕਦੇ ਵੀ ਇੱਥੇ ਮੋਰਚੇ ਦੇ ਕੋਈ ਨੇ ਵੀ ਜਿੰਨੇ ਵੀ ਇੱਥੇ ਬੈਠੇ ਨੇ, ਚਾਹੇ ਅਸੀਂ ਬੈਠੇ ਹਾਂ ਜਾਂ ਹੋਰ ਪ੍ਰਾਈਵੇਟ ਬੰਦੇ ਬੈਠੇ ਨੇ, ਕਦੇ ਇੱਥੇ ਦੀ ਪ੍ਰਬੰਧਕ ਕਮੇਟੀ ਨੇ ਕਿਸੇ ਨੂੰ ਆਏਂ ਨਹੀਂ ਪੁੱਛਿਆ ਜਾ ਕੇ ਵੀ ਭਾਈ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ। ਫੰਡ ਤਾਂ ਇਹਨਾਂ ਕੋਲੇ ਆਉਂਦਾ ਨਾ, ਥੋੜਾ ਆਉਂਦਾ ਬਹੁਤਾ ਆਉਂਦਾ, ਫੰਡ ਇਹਨਾਂ ਦੀ ਕਮੇਟੀ ਕੋਲੇ ਆਉਂਦਾ।
ਹੂੰ
ਗੁਰੂ ਕੀ ਗੋਲਕ ਵੀ ਇਹਨਾਂ ਕੋਲੇ ਸਾਰਾ ਕੁਛ ਇਹਦੀ
ਕਿਸੇ ਕਿਸੇ ਨੇ ਕਿਹਾ ਵੀ ਤਾਂ ਤੁਹਾਨੂੰ ਉਹਨਾਂ ਨੇ ਪੁੱਛਿਆ ਨਹੀਂ ਆ ਕਿ ਵੀ ਇਸ ਕਿਸ ਚੀਜ਼ ਦੀ ਲੋੜ ਹੈ, ਜਿਵੇਂ ਦਾਣੇ ਦੀ ਲੋੜ ਹੈ?
ਬਿਲਕੁਲ ਨਹੀਂ ਕਦੇ ਵੀ। ਆ ਹੁਣ ਪੰਜ ਸੱਤ ਦਿਨ ਹੋ ਗਏ ਸਾਡਾ ਰੌਲਾ ਜਾ ਕੇ ਹੋ ਗਿਆ ਸੀ, ਉਦੋਂ ਬਾਬਾ ਕੁਲਵਿੰਦਰ ਸਿੰਘ ਜੀ ਹੋਣੀ ਆਏ ਸੀਗੇ, ਉਹਨਾਂ ਨੇ ਕਿਹਾ ਵੀ ਦਾਣਾ ਫੱਕਾ, ਉਹ ਵੀ ਪਹਿਲਾਂ ਤਾਂ ਜਵਾਬ ਕੋਰਾ ਦੇ ਗਏ ਸੀ ਵੀ ਅਸੀਂ ਨਹੀਂ ਦੇਣਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਅਸੀਂ ਦੇ ਦਿੰਦੇ ਹਾਂ। ਜਿਸ ਦਿਨ ਦਾ ਮੋਰਚਾ ਲੱਗਿਆ, ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਸਾਥੋਂ ਬਿਨਾਂ ਜਿੰਨੀਆਂ ਹੋਰ ਜਥੇਬੰਦੀਆਂ ਬੈਠੀਆਂ ਨੇ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਬਾਬਾ ਨਰਾਇਣ ਸਿੰਘ ਜੀ ਹੋਣੀ, ਬਾਬਾ ਉਧਰ ਫਿਰੋਜ਼ਪੁਰੀਏ ਬੈਠੇ ਨੇ, ਹੋਰ ਬੈਠੇ ਨੇ। ਅਸੀਂ ਇਹ ਜਿਹੜੀ ਕਮੇਟੀ ਆ ਕਦੇ ਨਾ ਕਦੇ ਉਹਨਾਂ ਨੂੰ ਦਾਣਾ ਲਿਆ ਕੇ ਦੇ ਦਿੰਦੀ ਆ। ਅਸੀਂ ਨੇ ਕਦੇ ਇਹਨਾਂ ਨੂੰ ਕਿਹਾ ਨਹੀਂ ਵੀ ਸਾਨੂੰ ਉਹ ਦਾਣਾ ਫੱਕਾ ਉਹਦੇ ਵਿੱਚੋਂ ਦਿੱਤਾ ਜਾਵੇ। ਨਾ ਜਿੱਦਣ ਕਮੇਟੀ ਤੋਂ ਅਸੀਂ ਨੇ ਕੋਈ ਇੱਥੇ ਦਾਣਾ ਫੱਕਾ ਲਿਆ ਵਾ, ਨਾ ਅਸੀਂ ਨੇ ਇਹਨਾਂ ਤੋਂ ਕੋਈ ਮਾਇਆ ਲਈ ਆ। ਬਸ ਸਿੱਖ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਭਾਈ ਸਾਨੂੰ ਦਾਣੇ ਦੀ ਜ਼ਰੂਰਤ ਆ ਜਾਂ ਇੱਥੇ ਉਹ ਚੀਜ਼ ਦੀ ਜ਼ਰੂਰਤ ਆ। ਜਦੋਂ ਕੋਈ ਨਾ ਕੋਈ ਗੁਰਮੁਖ ਪਿਆਰਾ ਸੁਣ ਲੈਂਦਾ, ਫਿਰ ਉਹ ਟੈਲੀਫੋਨ ਕਰ ਲੈਂਦੇ ਨੇ ਜਾਂ ਆ ਜਾਂਦੇ ਨੇ ਸਾਡੇ ਕੋਲੇ ਵੀ ਬਾਬਾ ਜੀ ਦੱਸੋ ਕੀ ਆਹ, ਸਾਨੂੰ ਤਾਂ ਭਾਈ ਦਾਣੇ ਦੀ ਪ੍ਰੋਬਲਮ ਆ। ਹੋਰ ਅਸੀਂ ਕਦੇ ਕਿਸੇ ਤੋਂ ਪੈਸਿਆਂ ਦੀ ਮੰਗ ਤਾਂ ਕਰੀ ਹੋਈ ਨਹੀਂ ਵੀ ਸਾਨੂੰ ਕੋਈ ਪੈਸੇ ਦੇ ਜੇ, ਇੰਨੇ ਪੈਸੇ ਦੇ ਜੇ। ਪਰ ਗੁਰੂ ਸਾਹਿਬ ਦਾ ਫਿਰ ਵੀ ਹੱਥ ਹੈਗਾ, ਗੁਰੂ ਸਮਰੱਥ ਨੇ, ਵੱਡੇ ਨੇ। ਸਾਨੂੰ ਇਹ ਕਮੇਟੀਆਂ ਤੇ ਕੋਈ ਆਸ ਨਹੀਂ ਹੈਗੀ ਵੀ ਅਸੀਂ ਕਮੇਟੀਆਂ ਨੂੰ ਕਹੀਏ। ਜਦੋਂ ਜਿਹਨੇ ਡੇਢ ਸਾਲ ਦੇ ਵਿੱਚ ਇਹ ਨਹੀਂ ਪਤਾ ਲਿਆ ਕਿ ਵੀ ਤੁਹਾਨੂੰ ਕਿਹੜੀ ਚੀਜ਼ ਦੀ ਸਾਬਣ ਦੀ ਜ਼ਰੂਰਤ ਆ, ਤੁਹਾਨੂੰ ਤੇਲ ਦੀ ਜ਼ਰੂਰਤ ਆ, ਤੇ ਅਸੀਂ ਇਹਨਾਂ ਤੋਂ ਕੀ ਮੰਗਣਾ? ਅਸੀਂ ਤਾਂ ਗੁਰੂ ਨੂੰ ਕਹਾਂਗੇ, ਸੰਗਤ ਨੂੰ ਕਹਾਂਗੇ, ਉਹਨਾਂ ਨੂੰ ਕਹਿਣਾ। ਤੇ ਸੰਗਤ ਵੱਡੀ ਆ, ਗੁਰੂ ਸਭ ਤੋਂ ਵੱਡਾ ਗਾ। ਗੁਰੂ ਮਿਹਰ ਜ਼ਰੂਰ ਕਰਦਾ, ਕਿਸੇ ਨਾ ਕਿਸੇ ਪ੍ਰੇਮੀ ਨੂੰ, ਗੁਰਮੁਖ ਪਿਆਰੇ ਨੂੰ ਭੇਜ ਦਿੰਦਾ ਇੱਥੇ ਤੇ ਸਾਡੇ ਕੋਲ ਆ ਜਾਂਦਾ।
ਜੀ ਬਾਬਾ ਜੀ, ਸਿੱਖ ਸਿੱਖ ਮਾਫ ਕਰਨਾ, ਕਿਸਾਨ ਜਥੇਬੰਦੀਆਂ ਦੇ ਨਾਲ ਵੀ ਤੁਸੀਂ ਡਟੇ ਰਹੇ ਦਿੱਲੀ ਦੇ ਵਿੱਚ, ਜਦੋਂ ਉਹ ਵੀ ਸਮਾਂ ਸੀ ਜਦੋਂ ਕਈ ਉੱਥੇ ਆ ਕੇ ਹੜਦੁੰਗ ਮਚਾਇਆ ਸੀ ਲੋਕਾਂ ਨੇ, ਜਦੋਂ ਖਾਲਸੇ ਦੀ ਫੌਜ ਮੂਹਰੇ ਆ ਕੇ ਡਟ ਗਈ ਸੀ। ਕੀ ਜਥੇਬੰਦੀਆਂ ਨੇ ਨਹੀਂ ਤੁਹਾਡੇ ਨਾਲ ਸੰਪਰਕ ਕੀਤਾ ਕਿ ਤੁਸੀਂ ਮੋਰਚੇ 'ਚ ਬੈਠੇ ਹੋ, ਵਾਢੀ ਦਾ ਸੀਜ਼ਨ ਆਇਆ, ਹਾੜੀ ਦਾ ਸੀਜ਼ਨ ਆਇਆ, ਕਿ ਆਹ ਤੁਸੀਂ ਦਾਣਾ ਰੱਖ ਲਓ, ਘੋੜਿਆਂ ਦੀ ਤੁਹਾਨੂੰ ਲੋੜ ਪੈਂਦੀ ਹੈ?
ਦੇਖੋ, ਕਹਿੰਦੇ ਨਾ ਜਦੋਂ ਕੰਮ ਨਿਕਲ ਜਾਂਦਾ, ਤੂੰ ਕੌਣ ਤੇ ਮੈਂ ਕੌਣ। ਅਸੀਂ ਪੂਰੀ ਡਟ ਕੇ ਉੱਥੇ ਸੇਵਾ ਨਿਭਾਈ ਆ। ਸ਼ੰਭੂ ਬਾਰਡਰ ਤੇ ਵੀ ਬੈਠੇ ਰਹੇ ਹਾਂ, ਹੁਣ ਖਨੌਰੀ ਬਾਰਡਰ ਤੇ ਵੀ ਮਹੀਨਾ ਮਹੀਨਾ ਲਾਇਆ, ਫੌਜਾਂ ਭੇਜੀਆਂ ਨੇ, ਵੱਡੇ ਜਥੇਦਾਰ ਸਾਹਿਬ ਗਏ ਨੇ। ਇਹਨਾਂ ਨੇ ਤਾਂ ਕਦੇ ਨਹੀਂ ਗੱਲਬਾਤ ਕੀਤੀ ਵੀ ਕਿਸੇ। ਜਦੋਂ ਮੈਂ ਹੁਣ ਬੇਨਤੀਆਂ ਕਰਨਾ ਕਿਸਾਨਾਂ ਭਰਾਵਾਂ ਨੂੰ ਵੀ ਕਹਿਣਾ ਵੀ ਭਾਈ ਤੁਹਾਡੇ ਕੋਲ ਹੁਣ ਦਾਣਾ ਫੱਕਾ ਆਇਆ, ਤੁਸੀਂ ਵੀ ਪਿੰਡਾਂ ਦੇ ਵਿੱਚ ਇਕੱਠਾ ਕਰਦੇ ਹੋ, ਇੱਧਰ ਵੀ ਮੋਰਚਾ ਲੱਗਿਆ ਹੋਇਆ, ਤੁਸੀਂ ਭੇਜੋ। ਆਪਦੇ ਵਾਸਤੇ ਵੀ ਇਕੱਠੇ ਕਰਦੇ ਨਹੀਂ ਨੇ, ਕਦੇ ਨਹੀਂ ਕਿਸੇ ਨੇ ਕਿਸੇ ਨੇ ਨਹੀਂ ਪੁੱਛਿਆ ਹੈਗਾ, ਕੋਈ ਨਹੀਂ ਪੁੱਛਦਾ ਹੈਗਾ। ਜਦੋਂ ਕਿਹੜਾ ਕੰਮ, ਜਿਹਨੂੰ ਪਤਾ ਵੀ ਜਿਹੜੀ ਜਥੇਬੰਦੀ ਜੂਝਦੀ ਆ, ਸੰਘਰਸ਼ ਦੇ ਵਿੱਚ ਜਾਂਦੀ ਆ, ਉਹਨਾਂ ਦਾ ਕਿਸਾਨ ਜਥੇਬੰਦੀਆਂ ਦਾ ਫਰਜ਼ ਬਣਦਾ ਵੀ ਉਹ ਸਾਡੇ ਕੋਲੇ ਜਦੋਂ ਅਸੀਂ ਕੋਈ ਗੱਲਬਾਤ ਕਰਦੇ ਆ, ਉਹ ਭੱਜ ਕੇ ਆਉਂਦੇ ਨੇ, ਬਿਨਾਂ ਬੁਲਾਏ ਤੁਰੇ ਆਉਂਦੇ ਨੇ ਵੀ ਸਾਡੇ ਉਹ ਵੀ ਵੀਰ ਨੇ, ਕਿਸਾਨ ਵੀ ਸਾਡੇ ਭਰਾ ਨੇ।
ਜੀ ਜੀ।
ਤੇ ਇੱਥੇ ਵੀ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ, ਇਹ ਪੰਥ ਵੀ ਗੁਰੂ ਦਾ ਪੰਥ ਆ, ਅਸੀਂ ਤਾਂ ਸੇਵਾਦਾਰ ਬਣ ਕੇ ਇੱਥੇ ਸੇਵਾਵਾਂ ਨਿਭਾ ਰਹੇ ਆ। ਤੇ ਸਾਰਿਆਂ ਦਾ ਫਰਜ਼ ਬਣਦਾ, ਜਦੋਂ ਤੁਹਾਡੇ ਕੋਲ ਹੁਣ ਫਸਲ ਆਈ ਆ, ਉਦੋਂ ਫਰਜ਼ ਬਣਦਾ ਵੀ ਉੱਥੇ ਵੀ ਅਸੀਂ ਆਪਦਾ ਸੰਬੰਧ ਦੇ ਕੇ ਆਈਏ। ਪਿੰਡਾਂ ਦੇ ਵਿੱਚ ਨੇ ਹੋਰ, ਹੁਣ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਆ ਹਾੜ੍ਹੀ ਦਾ ਸੀਜ਼ਨ ਲੰਘ ਕੇ ਹਟਿਆ, ਕੋਈ ਅੰਤ ਹੀ ਨਹੀਂ, ਉਗਰਾਹੀਆਂ ਕਿੰਨੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ, ਆਪ ਮੁਹਾਰੇ ਉੱਥੇ ਇਕੱਠੇ ਕਰ ਲੈਂਦੇ ਨੇ ਦਾਣੇ।
ਕੋਈ ਐਸਾ ਪਿੰਡ ਨਹੀਂ ਹੈਗਾ ਜਿਹਨੇ ਸਾਡੇ ਵਾਸਤੇ ਇੱਥੇ ਇਕੱਠੇ ਕਰਕੇ ਦਾਣੇ ਭੇਜੇ ਹੋਣ ਵੀ ਚਲੋ ਉੱਥੇ ਬੰਦੀ ਸਿੰਘਾਂ ਦੀ ਮੋਰਚੇ ਲੱਗਿਆ ਹੋਇਆ, ਉੱਥੇ ਨਿਹੰਗ ਸਿੰਘ ਫੌਜਾਂ ਡਟੀਆਂ ਬੈਠੀਆਂ ਨੇ, ਆਪਾਂ ਉਹਨਾਂ ਵਾਸਤੇ ਪੰਜ ਦਸ ਬੋਰੀਆਂ ਭੇਜਦੇ। ਹਜੇ ਤੱਕ ਸਾਡੇ ਕੋਲ ਕੋਈ ਪਿੰਡ ਦੇ ਵਿੱਚੋਂ ਆਇਆ ਹੈ ਨਹੀਂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰਨਗੇ ਜ਼ਰੂਰ, ਜਦੋਂ ਕੋਈ ਵੀਡੀਓ ਸੁਣੂਗਾ ਜ਼ਰੂਰ ਆਉਣਗੇ।
ਜ਼ਰੂਰ ਹੈ
ਤੇ ਜਿਹੜੇ ਸਾਡੇ ਬਾਹਰਲੇ ਵੀਰ ਨੇ, ਵਿਦੇਸ਼ਾਂ ਦੇ ਵਿੱਚ ਵੱਸਦੇ ਨੇ, ਉਹਨਾਂ ਨੂੰ ਜਦੋਂ ਪਤਾ ਲੱਗ ਜਾਂਦਾ ਉਹ ਫਿਰ ਕੋਈ ਨਾ ਕੋਈ ਸਿੰਘ ਜ਼ਰੂਰ ਮਦਦ ਭੇਜਦੇ ਨੇ ਦਾਣੇ ਫੱਕੇ ਦੀ। ਅਸੀਂ ਸਾਰੇ ਐਨ ਆਰ I ਵੀਰਾਂ ਦਾ ਜਿਹੜੇ ਬਾਹਰ ਵਸਦੇ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸੰਗਤਾਂ ਦਾ ਵੀ ਧੰਨਵਾਦ ਆ। ਤੇ ਬਸ ਸਾਨੂੰ ਤਾਂ ਇਹ ਆ ਵੀ ਮੋਰਚਾ ਫਤਿਹ ਹੋਣਾ ਚਾਹੀਦਾ।
ਬਾਬਾ ਜੀ, ਕਾਰਨ ਕਾਰਨ ਕੀ ਹੈ?
ਕੋਈ ਗੱਲ ਨਹੀਂ, ਔਖ ਔਖ ਸਾਫ ਨਿਕਲ ਜਾਊਗੀ।
ਮੈਂ ਸਵਾਲ ਤੇ ਨਾ, ਕਾਰਨ ਕੀ ਆ ਮੋਰਚੇ ਦੇ ਵਿੱਚ ਕੋਈ ਐਕਟੀਵਿਟੀ ਨਹੀਂ ਹੋ ਰਹੀ ਹੈਗੀ? ਜਿਸ ਤਰ੍ਹਾਂ ਦੇਖਿਆ ਹੁਣ ਤੁਸੀਂ, ਮੈਂ ਦੇਖਿਆ ਵੀ ਕਈ ਸਾਈਡ ਜਿਹੜੇ ਟੈਂਟ ਨੇ ਉਹ ਵੀ ਪਾਟੇ ਪਾੜੇ ਪਾੜੇ ਗਏ, ਜਿਵੇਂ ਕੋਈ ਉਹਨਾਂ ਦਾ ਵੀ ਕੋਈ ਪ੍ਰਬੰਧ ਨਹੀਂ। ਕੀ ਕਾਰਨ ਬਣ ਰਿਹਾ, ਕਿਉਂ ਨਹੀਂ ਪ੍ਰੋਗਰਾਮ ਦਿੱਤਾ ਜਾ ਰਿਹਾ, ਜਿਹੜੀ ਕਮੇਟੀ ਹੈ ਜਾਂ ਜਿਹੜੇ ਆਗੂ ਨੇ?
ਦੇਖੋ, ਜਿਹੜੀ ਇੱਥੇ ਕਮੇਟੀ ਪਹਿਲਾਂ ਇਕੱਤੀ ਮੈਂਬਰੀ ਕਮੇਟੀ ਬਣੀ ਸੀ, ਉਹਦੇ ਵਿੱਚ ਸਾਡਾ ਅਸੀਂ ਵਿੱਚ ਸੀਗੇ। ਅਸੀਂ ਇਹਨਾਂ ਨੂੰ ਕਹਿੰਦੇ ਰਹੇ ਹਾਂ ਵੀ ਤੁਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਪ੍ਰਬੰਧ ਹੋਣਾ ਚਾਹੀਦਾ ਸੀਗਾ। ਜਿਹੜੀ ਸੰਗਤ ਆਉਂਦੀ ਹੈ, ਦੇਖੋ ਹਰੇਕ ਕੋਲੇ ਇਹ ਸਮਾਂ ਨਹੀਂ ਹੁੰਦਾ ਵੀ ਉਹ ਪੱਕਾ ਇੱਥੇ ਡਟ ਕੇ ਬਹਿ ਜੇ। ਜਿਹੜੇ ਬੈਠੇ ਨੇ ਪਹਿਲਾਂ ਤਾਂ ਉਹਨਾਂ ਨੂੰ ਸੰਭਾਲਣਾ ਚਾਹੀਦਾ।
ਹੂੰ
ਇੱਕ ਇੱਥੇ ਕੋਈ ਉਹ ਖੋਲ੍ਹ ਦੇ, ਜਿਹੜਾ ਇੱਥੇ ਸਟੋਰ ਖੋਲ੍ਹ ਦਿੰਦੇ ਜਿਹਦੇ ਵਿੱਚ ਸਾਬਣ, ਤੇਲ ਵਗੈਰਾ ਜਿਹੜੀਆਂ ਰੋਜ਼ਾਨਾ ਦੀਆਂ ਚੀਜ਼ਾਂ ਨੇ ਉਹ ਰੱਖੀਆਂ ਜਾਂਦੀਆਂ। ਜੇ ਕੋਈ ਵੀਰ ਭਾਈ ਆਉਂਦਾ, ਚਾਹੇ ਉਹ ਮੋਰਚੇ ਦੇ ਵਿੱਚ ਰਹਿੰਦਾ ਜਾਂ ਕੋਈ ਇੱਕ ਦਿਨ ਵਾਸਤੇ ਆਉਂਦਾ, ਕੋਈ ਦੋ ਦਿਨ ਵਾਸਤੇ ਆਉਂਦਾ, ਕਿਸੇ ਕੋਲੇ ਚਾਰ ਦਿਨ ਦਾ ਸਮਾਂ, ਕਿਸੇ ਕੋਲੇ ਸ਼ਾਮ ਨੂੰ ਮੁੜਨ ਦਾ ਸਮਾਂ।
ਜੀ।
ਇੱਕ ਤਾਂ ਇੱਥੇ ਕੋਈ ਰਹਿਣ ਦਾ ਪ੍ਰਬੰਧ ਨਹੀਂ ਹੋਇਆ ਹੋਇਆ ਪੱਕਾ ਵੀ ਉਹਨਾਂ ਵਾਸਤੇ ਅਲੱਗ, ਸਿੰਘਾਂ ਵਾਸਤੇ, ਵੀਰਾਂ ਵਾਸਤੇ ਸੌ ਪੰਜਾਹ ਬੰਦੇ ਦਾ ਅਲੱਗ ਇੱਕ ਸ਼ੈੱਡ ਪਾਇਆ ਜਾਵੇ ਜਿੱਥੇ ਕੋਈ ਠਹਿਰ ਸਕੇ।
ਜੀ।
ਨਾ ਹੀ ਇੱਥੇ ਬੀਬੀਆਂ ਦਾ ਪ੍ਰਬੰਧ ਹੋਇਆ।
ਹੂੰ
ਬੀਬੀਆਂ ਇੱਥੇ ਪਹਿਲਾਂ ਜਦੋਂ ਮੋਰਚਾ ਲੱਗਾ ਤਕਰੀਬਨ ਵੀਹ ਪੰਜਾਹ ਬੀਬੀਆਂ ਇੱਥੇ ਚੌਵੀ ਘੰਟੇ ਰਹਿੰਦੀਆਂ ਸੀ। ਉਦੋਂ ਅਸੀਂ ਬਹੁਤ ਕਿਹਾ ਇਹਨਾਂ ਨੂੰ ਵੀ ਤੁਸੀਂ ਬੀਬੀਆਂ ਦਾ ਰੈਣ ਬਸੇਰਾ ਬਣਾ ਦਿਓ। ਇੱਥੇ ਸੇਵਾਵਾਂ ਲੰਗਰ ਦੇ ਵਿੱਚ ਵੀ ਨਿਭਾਉਂਦੀਆਂ ਨੇ, ਊਂ ਵੀ ਇੱਥੇ ਜਿਹੜੇ ਬੀਬੀਆਂ ਨੇ ਉਹਨਾਂ ਦਾ ਬਹੁਤ ਯੋਗਦਾਨ ਹੁੰਦਾ ਮੋਰਚਿਆਂ ਦੇ ਵਿੱਚ ਆ ਕੇ ਉਹਨਾਂ ਦਾ, ਕਿਉਂਕਿ ਬੀਬੀਆਂ ਦਾ ਪਰਦਾ ਹੁੰਦਾ, ਉਹ ਆਪਦੇ ਜੇ ਬਣਾ ਉਹਨਾਂ ਦਾ ਰੈਣ ਬਸੇਰਾ ਬਣਿਆ ਹੋਊਗਾ, ਤੰਬੂ ਲੱਗੇ ਹੋਣਗੇ ਜਾਂ ਟੈਂਟ ਲੱਗਿਆ ਹੋਊਗਾ ਸਪੈਸ਼ਲ, ਉਹ ਉੱਥੇ ਬੈਠ ਕੇ ਆਰਾਮ ਕਰ ਸਕਦੀਆਂ ਨੇ, ਉਹ ਆਪਦਾ ਉੱਥੇ ਬੈਠ ਕੇ ਗੁਜ਼ਾਰਾ ਕਰ ਸਕਦੀਆਂ ਨੇ।
ਜੀ,
ਤੇ ਇਹ ਇਹਨਾਂ ਨੇ ਕੋਈ ਪ੍ਰਬੰਧ ਸਾਡੀ ਕਮੇਟੀ ਨੇ ਕੋਈ ਕਰੇ ਨਹੀਂ, ਸੁਣੀ ਹੋਈ ਨਹੀਂ ਕਿਸੇ ਗੱਲ ਤੇ, ਆਏ ਹੋਈ ਕੋਈ ਨਹੀਂ ਅੱਜ ਤੱਕ। ਜੇ ਬੀਬੀਆਂ ਰਹਿੰਦੀਆਂ ਨੇ ਜਾਂ ਸਿੰਘ ਰਹਿੰਦੇ ਨੇ ਕੋਈ ਬਾਹਰਲੇ, ਉਹ ਦਰਬਾਰ ਸਾਹਿਬ ਜੀ ਵਿਚਾਰੇ ਪੈਂਦੇ ਰਹੇ ਨੇ। ਤੇ ਹੁਣ ਤਕਰੀਬਨ ਚਲੀ ਗਏ ਫਿਰ ਜਦੋਂ ਇਹਨਾਂ ਜਦੋਂ ਬਣਾਇਆ ਹੀ ਨਹੀਂ ਕੁਛ, ਇਹਨਾਂ ਚਲੇ ਗਏ।
ਹੂੰ ਜਦੋਂ ਹਾਂ ਹੂੰ ਜਿਹੜੀ
ਸਾਡੇ ਕਮੇਟੀ ਦੇ ਵਿੱਚ ਬਹੁਤ ਵੱਡੀਆਂ ਘਾਟਾਂ ਰਹੀਆਂ ਨੇ।
ਫਿਰ ਅਸੀਂ ਇਹਨਾਂ ਦੇ ਮੀਟਿੰਗਾਂ ਦੇ ਵਿੱਚ ਜਾਣੋਂ ਆਉਣੇ ਹਟ ਗਏ।
ਜਿਹੜੀ ਹੁਣ ਦੀ ਸਥਿਤੀ ਆ ਮੋਰਚੇ ਦੀ, ਜੇਕਰ ਇਹ ਸਥਿਤੀ ਚੱਲਦੀ ਰਹੀ ਫਿਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਸਕਦਾ, ਤੁਹਾਨੂੰ ਕੀ ਲੱਗਦਾ? ਤੁਸੀਂ ਸਾਰਾ ਕੁਝ ਨੇੜਿਓਂ ਵਾਚ ਰਹੇ ਹੋ, ਜਿਸ ਤਰ੍ਹਾਂ ਹੁਣ ਤੁਹਾਡੇ ਲਵੇ ਵੀ ਕਈ ਚੀਜ਼ਾਂ ਦੀ ਕਮੀ ਹੋਈ ਆ, ਨਹੀਂ ਪਹੁੰਚੀ ਸੰਗਤ ਜਾਂ ਸੁਨੇਹਾ ਨਹੀਂ ਪਹੁੰਚਿਆ ਜਾਂ ਮਦਦ ਨਹੀਂ ਕੀਤੀ ਕਮੇਟੀ ਨੇ, ਜੇਕਰ ਹੁਣ ਦੀ ਸਥਿਤੀ ਜੇ ਚੱਲਦੀ ਰਹੀ ਕਿ ਤਾਂ ਕਿੱਥੇ ਜਾ ਸਕਦਾ ਮੋਰਚਾ?
ਦੇਖੋ, ਮੋਰਚਾ ਜਿੱਥੇ ਜਾਣਾ ਦੀ ਪਹੁੰਚ ਗਿਆ, ਇਦੋਂ ਇਦੋਂ ਹੋਰ ਕੀ ਪਛੜੂਗਾ, ਇਦੋਂ ਗਾਹਾਂ ਪਛੜ ਨਹੀਂ ਸਕਦਾ, ਹੁਣ ਤਾਂ ਲਾਸਟ ਤੇ ਆ। ਪਰ ਸਾਨੂੰ ਗੁਰੂ ਤੇ ਸੰਪੂਰਨ ਭਰੋਸਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੋਰਚੇ ਦੀ ਗਵਾਹੀ ਕਰਦੇ ਨੇ। ਅਸੀਂ ਸਤਿਗੁਰੂ ਦੇ ਚਰਨਾਂ ਦੇ ਹਰ ਵਿੱਚ ਰੋਜ਼ ਬੇਨਤੀਆਂ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਇਹ ਪੰਥ ਤੇਰਾ ਗਾ, ਮੋਰਚਾ ਤੇਰੇ ਹੁਕਮ ਦੇ ਨਾਲ ਲੱਗਿਆ, ਤੇਰੀ ਅਰਦਾਸ ਬੇਨਤੀ ਕਰਕੇ ਲਾਇਆ ਤੇ ਇਹ ਸੰਪੂਰਨ ਹੋਣਾ ਚਾਹੀਦਾ, ਹੋਊਗਾ ਵੀ। ਦੇਖੋ, ਜੇ ਸਾਰੇ ਭੱਜ ਜਾਣ, ਜਦੋਂ ਕੋਈ ਦੋ ਬੰਦੇ ਵੀ ਖੜ ਜਾਣ ਨਾ, ਉਹ ਵੀ ਜਿਹੜਾ ਜਿੱਤ ਪ੍ਰਾਪਤ ਕਰ ਲੈਂਦੇ ਨੇ ਜੇ ਦ੍ਰਿੜ ਵਿਸ਼ਵਾਸ ਦੇ ਨਾਲ ਬੈਠ ਜਾਣ। ਜਿਹਨੇ ਦਿਨ ਰਾਤ ਬੈਠ ਕੇ ਇੱਥੇ, ਜਿਹਨੇ ਦੇਖਿਆ ਮੋਰਚਾ, ਹਾਲਾਤ ਦੇਖੇ ਨੇ, ਉਹਨੂੰ ਪਤਾ। ਤੇ ਮਹਾਰਾਜ ਜ਼ਰੂਰ ਕਿਰਪਾ ਕਰਨਗੇ, ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਜ਼ਰੂਰ ਹੋਵੇਗੀ। ਹੁਣ ਤੱਕ ਦੋ ਸਿੰਘ, ਭਾਈ ਲਖਵਿੰਦਰ ਸਿੰਘ ਲੱਖਾ ਤੇ ਭਾਈ ਸ਼ਮਸ਼ੇਰ ਸਿੰਘ ਦੀ ਪੱਕੀ ਰਿਹਾਈ ਹੋਈ ਆ। ਪਹਿਲਾਂ ਕੱਚੀਆਂ ਜ਼ਮਾਨਤਾਂ ਹੋਈਆਂ ਸੀ, ਹੁਣ ਪੱਕੀ ਰਿਹਾਈ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਆਹ ਜੂਨ ਦਾ ਮਹੀਨਾ ਚੱਲਦਾ, ਅਦਾਲਤਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ ਸਾਰੇ।
ਜੀ।
ਇੱਕ ਤਰੀਕ ਤੋਂ ਤਕਰੀਬਨ ਮੈਨੂੰ ਲੱਗਦਾ ਅਦਾਲਤਾਂ ਖੁੱਲ੍ਹੀਆਂ ਜਾਣੀਆਂ। ਉਸ ਤੋਂ ਬਾਅਦ ਭਾਈ ਜਿਹੜਾ ਗੁਰਮੀਤ ਸਿੰਘ ਇੰਜੀਨੀਅਰ ਆ, ਉਹ ਵੀ ਪੱਕੇ ਤੌਰ ਤੇ ਬਾਹਰ ਆਉਣਗੇ ਤੇ ਭਾਈ ਪਰਮਜੀਤ ਸਿੰਘ ਭਿਉਰੇ ਦੀ ਗੱਲ ਵੀ ਚੱਲ ਰਹੀ ਆ, ਪ੍ਰੋਸੈਸ ਚੱਲ ਰਿਹਾ ਤੇ ਉਹ ਵੀ ਆਉਣਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ।
ਜੀ। ਜੀ।
ਜਿਸ ਤਰ੍ਹਾਂ ਹੁਣ ਨਵੀਂ ਸਰਕਾਰ ਬਣੀ ਆ, ਪਹਿਲਾਂ ਇਹਨਾਂ ਦੀ ਬਹੁਮਤ ਸੀ, ਹੁਣ ਇਹ ਫੌੜੀਆਂ ਦੇ ਸਹਾਰੇ ਆ। ਤੇ ਜਿੱਥੋਂ ਤੱਕ ਹੁਣ ਗੱਲ ਜਿਹੜੀ ਸੁਣਦੇ ਆ, ਜਿਵੇਂ ਇੱਕ ਪੰਜਾਬ ਦਾ ਜਿਹੜਾ ਬਿੱਟੂ ਆ, ਉਹ ਹਾਰ ਗਿਆ, ਉਹਨੂੰ ਉਸੇ ਮੰਤਰੀ ਬਣਾਤਾ। ਤੇ ਜਿੰਨੇ ਇੱਥੇ ਸਿੰਘ ਨੇ ਅੰਦਰ ਹੁਣ ਸਾਰੀ ਆਪਣੇ ਬੇਅੰਤ ਕਾਂਡ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਬੁੱਚੜ ਨੂੰ ਸੋਧਾ ਲਾਇਆ, ਉਹਦਾ ਦਾਦਾ ਸੀ, ਉਹ ਬਹੁਤ ਵੱਡੇ ਡਿੱਕੇ ਬਣਾਉਂਦਾ ਸੀ। ਹੁਣ ਉਹ ਆਪ ਹੀ ਬਿਆਨ ਦਿੰਦਾ ਹੈਗਾ। ਦੇਖੋ, ਚੰਗੀ ਗੱਲ ਆ ਜੇ ਛੱਡਣ, ਪਰ ਉਹਨੇ
ਹਾਂ, ਉਹਨੇ ਕਿਹਾ ਵੀ ਆਪਾਂ ਪੁਰਾਣੇ ਚੀਜ਼ਾਂ ਭੁਲਾ ਕੇ ਆਪਾਂ ਅੱਗੇ ਵਧੀਏ। ਮੈਂ ਉਹਨਾਂ ਦੀ ਰਿਹਾਈ ਲਈ ਜਤਨ।
ਫਿਰ ਜੇ ਗੱਲ ਸੁਣ, ਇਹ ਚੰਗੀ ਗੱਲ, ਅਸੀਂ ਜਿਹੜੀ ਗੱਲ ਚੰਗੀ ਆ ਉਹਨੂੰ ਚੰਗਾ ਕਹਾਂਗੇ ਮੈਸੇਜ।
ਇੱਕ ਹੋਰ ਤੁਸੀਂ ਇੱਕ ਚਰਚਾ ਤੁਸੀਂ ਕੁੜੀ ਵਾਲੀ ਦੇਖੀ ਹੋਣੀ ਹੈ, ਜਿਹੜੀ ਯੋਗਾ ਵਾਲੇ ਦਿਨ ਦਰਬਾਰ ਸਾਹਿਬ ਗਈ, ਦੇਖੀ ਤੁਸੀਂ ਫੋਟੋ? ਉਹਦੀ ਬੜੀ ਚਰਚਾ ਹੋ ਰਹੀ ਆ। ਅਜਿਹੀਆਂ ਚੀਜ਼ਾਂ ਕਿਉਂ ਹੁੰਦੀਆਂ ਨੇ? ਦਰਬਾਰ ਸਾਹਿਬ ਜਾ ਕੇ ਲੋਕ ਮਰਿਆਦਾ ਕਿਉਂ ਭੁੱਲ ਜਾਂਦੇ ਨੇ? ਉਹਦੇ ਤੇ ਐਫ ਆਈ ਆਰ ਵੀ ਹੋਈ, ਉਹਨੇ ਮਾਫੀ ਵੀ ਮੰਗ ਲਈ ਆ, ਪਰ ਉਹ ਕਹਿ ਰਹੀ ਹੈ ਕਿ ਮੇਰੀ ਭਾਵਨਾਵਾਂ ਲਈ ਠੇਸ ਪਹੁੰਚਾਉਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਸੀ ਜੀ।
ਦੇਖੋ, ਇਹ ਜਾਣ ਬੁੱਝ ਕੇ ਉੱਥੇ ਜਿਹੜਾ ਸਾਡੇ ਹਰਿਮੰਦਰ ਸਾਹਿਬ ਵਿੱਚ ਜਾ ਕੇ ਯੋਗੇ ਕਰਨੇ, ਪਹਿਲਾਂ ਤਾਂ ਪਹਿਲੀ ਗੱਲ ਤਾਂ ਮੈਂ ਉਹ ਪੁੱਛਣਾ ਚਾਹੁੰਦਾ, ਜੇ ਕੋਈ ਇਸ ਦਰਬਾਰ ਸਾਹਿਬ ਜਾਂਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਜਾ ਕੇ ਨਤਮਸਤਕ ਹੁੰਦਾ, ਮੱਥਾ ਟੇਕਦਾ, ਨਾ ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਦਰਬਾਰ ਸਾਹਿਬ 'ਚ ਗਈ ਆ, ਨਾ ਉਹਨੇ ਅਕਾਲ ਤਖਤ ਸਾਹਿਬ ਦੇ ਮੱਥਾ ਟੇਕਿਆ, ਤੇ ਸਿਰਫ ਉੱਥੇ ਇੱਕ ਡਰਾਮਾ ਕਰਨ ਗਈ ਸੀ, ਉਹ ਇੱਕ ਯੋਗਾ ਕਰਨ ਵਾਸਤੇ ਗਈ ਸੀ ਕਿ ਉਹ ਪਾਰਕ ਸਮਝ ਰੱਖਿਆ ਉਹਨੇ। ਤੇ ਇਸ ਕਰਕੇ ਉਹਦੀਆਂ ਫੋਟੋਆਂ ਵਾਇਰਲ ਹੋਈਆਂ ਨੇ ਕੰਗਣਾ ਦੇ ਨਾਲ। ਇੱਕ ਸੋਚੀ ਸਮਝੀ ਸਾਜ਼ਿਸ਼ ਆ ਜਿਹੜੇ ਸਾਡੇ ਉੱਥੇ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਯੋਗਾ ਕਰਕੇ ਸਾਡੇ ਮਨਾਂ ਨੂੰ ਠੇਸਾ ਠੇਸ ਪਹੁੰਚਾਈ ਜਾ ਰਹੀ ਹੈ। ਪਰ ਮੈਂ ਉਸ ਦੀ ਗਲਤੀ ਘੱਟ ਗਿਣਦਾ, ਜ਼ਿਆਦਾ ਗਲਤੀ ਉੱਥੋਂ ਦੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਜਿਹੜੀ ਟਾਸਕ ਫੋਰਸ ਆ, ਉਹ ਕਿੱਥੇ ਮਰ ਗਈ ਸੀ ਉਹ?
ਹਾਂ ਬਿਲਕੁਲ, ਇਹ ਇਹ ਵੀ ਚਰਚਾ ਹੈ ਵੀ ਟਾਸਕ ਫੋਰਸ ਹਰੇਕ ਬੰਦੇ ਨੂੰ ਫੜ ਲੈਂਦੀ ਹੈ, ਜੇ ਥੋੜੀ ਜਿਹੀ ਕੋਈ ਗਲਤੀ ਕਰ, ਉਦੋਂ ਕਿੱਥੇ ਸੀ ਟਾਸਕ ਫੋਰਸ?
ਦੇਖੋ, ਇਹ ਸ਼੍ਰੋਮਣੀ ਕਮੇਟੀ ਹੈ ਜਿਹੜੀ, ਇਹ ਸਾਰੇ ਰਲੇ ਮਿਲੇ ਨੇ, ਇਹ ਇਹਨਾਂ ਦੀਆਂ ਯਾਰੀਆਂ ਭਾਜਪਾ ਦੇ ਨਾਲ ਨੇ। ਇਹ ਸਭ ਜਦੋਂ ਮਗਰੋਂ ਕੋਈ ਉੱਥੇ ਕਾਰਜ ਕਰ ਜਾਂਦਾ, ਉਦੋਂ ਫਿਰ ਜਦੋਂ ਵੀਡੀਓ ਵਾਇਰਲ ਹੋ ਜਾਂਦੀ, ਫਿਰ ਇਹ ਭੱਜੇ ਫਿਰਦੇ ਨੇ ਸ਼੍ਰੋਮਣੀ ਕਮੇਟੀ ਵਾਲੇ। ਹੁਣ ਉਹਦੇ ਉੱਤੇ ਪਰਚਾ ਦਰਜ ਕਰਾਤਾ, ਉਹਨੂੰ ਉਸ ਟਾਈਮ ਕਿਉਂ ਨਹੀਂ ਫੜਿਆ ਗਿਆ? ਉਸ ਟਾਈਮ ਹੀ ਉਹਨੂੰ ਫੜ ਕੇ, ਉੱਥੇ ਬੀਬੀਆਂ ਦੀ ਵੀ ਟਾਸਕ ਫੋਰਸ ਹੈਗੀ ਆ, ਉੱਥੇ ਜਿਹੜੇ ਸਿੰਘ ਨੇ ਉਹਨਾਂ ਦੀ ਵੀ ਟਾਸਕ ਫੋਰਸ ਹੈਗੀ ਆ। ਜੇ ਕੋਈ ਸਿੱਖ ਉੱਚਾ ਨੀਵਾਂ ਬੋਲਦਾ ਜਾਂ ਕੋਈ ਹੱਕ ਦੀ ਗੱਲ ਕਰਦਾ ਉੱਥੇ ਜਾ ਕੇ, ਉਹਨੂੰ ਤਾਂ ਉਹਦੀ ਡਾਂਗਾਂ ਨਾਲ ਕੁੱਟ ਦਿੰਦੇ ਨੇ, ਸਿਰ ਵੀ ਪਾੜਦੇ ਨੇ, ਉਹਦਾ ਬਾਹਾਂ ਵੀ ਤੋੜਦੇ ਨੇ, ਉਹ ਤੇ ਅੰਨ੍ਹਾ ਤਸ਼ੱਦਦ ਕਰਦੇ ਨੇ। ਉੱਥੇ ਜਰਦੇ ਲੈ ਕੇ ਵੀ ਅੰਦਰ ਵੜੇ ਫਿਰਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੇ। ਉੱਥੇ ਯੋਗਾ ਵੀ ਹੋ ਜਾਂਦਾ, ਉਹਨਾਂ ਤੇ ਨਹੀਂ ਕੋਈ ਕਾਰਵਾਈ ਹੁੰਦੀ। ਫਿਰ ਉਹ ਟਾਸਕ ਫੋਰਸ ਤੋਂ ਲੈਣਾ ਕਿ ਇੰਨੇ ਰੁਪਈਏ ਲਾ ਕੇ ਉਹ ਉਹਨਾਂ ਨੂੰ ਦਿੱਤੇ ਕੁੱਟਣ ਸਿੱਖਾਂ ਨੂੰ, ਸਿਰਫ ਸਿੱਖਾਂ ਨੂੰ ਕੁੱਟਣ ਵਾਸਤੇ ਉਹ ਫੋਰਸਾਂ ਬਣਾਈਆਂ ਹੋਈਆਂ ਨੇ। ਅਸੀਂ ਲਾਹਨਤਾਂ ਪਾਉਂਦੇ ਸ਼੍ਰੋਮਣੀ ਕਮੇਟੀ ਨੂੰ, ਤੇ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵਿੱਚ ਗੈਰਤ ਅਣਖ ਆ, ਫਿਰ ਉਹ ਤੁਰੰਤ ਅਸਤੀਫੇ ਦੇ ਕੇ ਬਾਹਰ ਹੋ ਜਾਣ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਇੱਥੇ ਕਮੇਟੀ, ਸ਼੍ਰੋਮਣੀ ਕਮੇਟੀ ਆ, ਇਹ ਪ੍ਰਬੰਧ ਸੰਭਾਲਣ ਵਾਸਤੇ ਆ, ਨਾ ਕਿ ਪ੍ਰਬੰਧ ਨੂੰ ਵਿਗਾੜਨ ਵਾਸਤੇ। ਹਰ ਰੋਜ਼ ਨਿੱਤ ਕੋਈ ਨਾ ਕੋਈ ਉਸ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਵੀਡੀਓ ਬਣਾਉਂਦਾ। ਇਹੋ ਜਿਹੀਆਂ ਵੀਡੀਓ ਕਈ ਵਾਰ ਵਾਇਰਲ ਹੋ ਗਈਆਂ ਨੇ, ਕਦੇ ਵੀ ਇਹਨਾਂ ਨੇ ਮੌਕੇ ਤੇ ਕਾਰਵਾਈ ਨਹੀਂ ਕੀਤੀ। ਤੇ ਇਸ ਕਰਕੇ ਜਿਹੜੀਆਂ ਸ਼੍ਰੋਮਣੀ ਕਮੇਟੀ ਆ, ਇਹਨਾਂ ਤੇ ਵੀ ਮੈਂ ਕਹਿੰਦਾ ਸਿੱਖਾਂ ਨੂੰ ਜਥੇਬੰਦੀਆਂ ਨੂੰ ਪਰਚੇ ਇਹਨਾਂ ਤੇ ਵੀ, ਧਾਮੀ ਤੇ ਵੀ ਹੋਣਾ ਚਾਹੀਦਾ, ਜਿਹੜੀ ਉੱਥੇ ਜਿਹਨਾਂ ਦੀ ਡਿਊਟੀ ਉਹਨਾਂ ਤੇ ਵੀ ਪਰਚੇ ਹੋਣੇ ਚਾਹੀਦੇ ਨੇ। ਇਹ ਨੇੜੇ ਨੂੰ ਹੀ ਲੱਗਦੇ, ਜਿਹੜੇ ਉੱਥੇ ਰੁਪਈਏ ਗੁਰੂ ਘਰਾਂ ਦੇ ਖਾਂਦੇ ਨੇ, ਰੋਟੀਆਂ ਗੁਰੂ ਘਰਾਂ ਦੀਆਂ ਖਾਂਦੀਆਂ ਨੇ, ਤੇ ਸੇਵਾ ਸੰਭਾਲ ਕੋਈ ਨਹੀਂ, ਰਖਵਾਲੀ ਕੋਈ ਨਹੀਂ, ਪਹਿਰਾ ਕੋਈ ਨਹੀਂ ਹੈਗਾ। ਆਏ ਦਿਨ ਕੋਈ ਨਾ ਕੋਈ ਉਸੇ ਬੀਬੀ ਆਉਂਦੀ ਆ, ਉੱਥੇ ਕੋਈ ਨੌਜਵਾਨ ਆਉਂਦਾ, ਉਹ ਆ ਕੇ ਆਪਦੇ ਵੀਡੀਓ ਬਣਾ ਕੇ ਚੁੱਪ ਕਰਕੇ ਤੁਰ ਜਾਂਦੇ ਨੇ। ਜਦੋਂ ਟਵੀਟ ਹੁੰਦੀਆਂ ਨੇ, ਜਦੋਂ ਮੀਡੀਆ ਦੇ ਵਿੱਚ ਨਸ਼ਰ ਹੁੰਦੀਆਂ ਨੇ, ਫਿਰ ਇਹ ਭੱਜੇ ਫਿਰਦੇ ਨੇ ਵੀ ਆਹ ਕੀ ਹੋ ਗਿਆ।
ਇਸ ਕਰਕੇ ਪ੍ਰਬੰਧ ਪ੍ਰਬੰਧਕ ਕਮੇਟੀ ਦਾ ਬਹੁਤ ਮਾੜਾ ਹਾਲ ਆ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਹੋਵੋ। ਹੁਣ ਸ਼੍ਰੋਮਣੀ ਕਮੇਟੀ ਇਲੈਕਸ਼ਨ ਆਉਣਗੀਆਂ, ਜਿੰਨਾ ਚਿਰ ਬਾਦਲ ਦਲ ਦਾ ਗਲਬਾ ਉਹ ਉੱਥੋਂ ਅੰਮ੍ਰਿਤਸਰ ਦੇ ਵਿੱਚੋਂ ਕਮੇਟੀ ਦੇ ਵਿੱਚੋਂ ਨਹੀਂ ਨਿਕਲ ਜਾਂਦਾ, ਓਨਾ ਚਿਰ ਇਸੇ ਤਰ੍ਹਾਂ ਇਹਨਾਂ ਨੇ ਜਿਹੜੀਆਂ ਹੈਗੀਆਂ ਨੇ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਇਹਨਾਂ ਨੇ ਕਰਾਉਂਦੇ ਰਹਿਣਾ ਤੇ ਮੁੜ ਕੇ ਰੌਲਾ ਪਾਉਂਦੇ ਰਹਿੰਦੇ ਨੇ। ਇਹਨਾਂ ਦੇ ਵੱਸ ਦਾ ਕੰਮ ਨਹੀਂ ਰਿਹਾ। ਜਿੰਨੀਆਂ ਵੀ ਇਹ ਸ਼੍ਰੋਮਣੀ ਕਮੇਟੀਆਂ ਨੇ, ਗੁਰਦੁਆਰੇ ਨੇ, ਉੱਥੇ ਪ੍ਰਬੰਧ ਬਹੁਤ ਮਾੜੇ ਹੋ ਗਏ। ਇੱਥੇ ਦੀ ਇਹ ਘਟਨਾ ਤੇ ਬਾਬਾ ਬੁੱਢਾ ਸਾਹਿਬ ਬੀੜ ਬਾਬਾ ਬੁੱਢਾ ਜੀ ਜਿਹੜੀ ਗੁਰਦੁਆਰਾ ਸਾਹਿਬ ਤਰਨ ਤਾਰਨ ਦੇ ਕੋਲ ਆ, ਉੱਥੇ ਪਰਸੋਂ ਦੀ ਘਟਨਾ ਜਿਹੜੀ, ਉਹ ਵੀ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ। ਇੱਕ ਨੌਜਵਾਨ ਗੁਰਦੁਆਰਾ ਸਾਹਿਬ ਜਿਵੇਂ ਜਾਂਦਾ ਸੋ ਗੁਟਕਾ ਸਾਹਿਬ ਚੱਕਦਾ ਤੇ ਉਹਨੂੰ ਪਾੜ ਕੇ ਉੱਥੇ ਸੁੱਟ ਦਿੰਦਾ। ਤੇ ਉਦੋਂ ਕਿੱਥੇ ਗਈ ਸੀ ਉੱਥੋਂ ਦੇ? ਉੱਥੇ ਹੈ ਨਹੀਂ ਪ੍ਰਬੰਧ ਕੋਈ। ਉਦੋਂ ਇੰਨੇ ਪ੍ਰਬੰਧ ਮਾੜੇ ਹੋ ਗਏ, ਕੋਈ ਬੰਦਾ ਆਵੇ ਤੇ ਬੇਅਦਬੀ ਕਰਕੇ ਤੁਰ ਜੇ, ਮੁੜ ਕੇ ਫਿਰ ਅਸੀਂ ਭੱਜੇ ਫਿਰਦੇ ਹਾਂ। ਇਹ ਉਹ ਤੁਰੰਤ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਕਿਉਂ ਨਹੀਂ ਐਕਸ਼ਨ ਤੁਰੰਤ ਲਿਆ ਜਾਂਦਾ? ਇਸ ਕਰਕੇ ਇਹ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਜਿਵੇਂ ਬਾਦਲ ਦਲ ਦਾ ਗਲਬਾ ਰਾਜਨੀਤੀ ਦੇ ਵਿੱਚੋਂ ਸਾਫ਼ ਹੋ ਗਿਆ ਨਾ, ਇਸੇ ਤਰ੍ਹਾਂ ਗੁਰੂ ਕਿਰਪਾ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ। ਐਸੇ ਸਾਲ ਦੇ ਵਿੱਚ ਦੱਸ ਰਹੇ ਨੇ ਵੀ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੋਣਗੀਆਂ, ਤੇ ਇਹਨਾਂ ਨੂੰ ਜਿੰਨਾ ਚਿਰ ਬਾਹਰ ਨਹੀਂ ਕਰ ਦਿੰਦੇ ਜਿਹੜੀ ਹੁਣ ਕਾਬਜ਼ ਧੜਾ, ਓਨਾ ਚਿਰ ਇੱਥੇ ਇਹੀ ਕੁਝ ਵਰਤਦਾ ਰਹਿਣਾ। ਸਾਰੀਆਂ ਸੰਗਤਾਂ ਆਪ ਪਹਿਰੇਦਾਰੀ ਕਰਿਆ ਕਰਨ ਗੁਰੂ ਸਾਹਿਬ ਦੇ, ਤੇ ਸਾਰੇ ਨਗਰਾਂ ਦੇ ਵਿੱਚ ਮੈਂ ਹੱਥ ਜੋੜ ਕੇ ਬੇਨਤੀਆਂ ਕਰਦਾ ਕਿ ਗੁਰੂ ਘਰਾਂ ਦਾ ਪਹਿਰਾ ਵਧਾਓ ਤੇ ਗੁਰੂ ਨੂੰ ਸਮਰਪਿਤ ਹੋ ਕੇ ਸੇਵਾਵਾਂ ਕਰੋ। ਫਿਰ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਜਾਂ ਗੁਰੂ ਘਰਾਂ ਦੇ ਵਿੱਚ ਲੋਕ ਆ ਕੇ ਜਿਹੜੇ ਲੱਚਰਪੁਣਾ ਕਰਦੇ ਨੇ, ਗਲਤ ਹਰਕਤਾਂ ਕਰਦੇ ਨੇ, ਜਦੋਂ ਅਸੀਂ ਪਹਿਰੇਦਾਰ ਕਾਇਮ ਹੋਊ ਸਾਡੀ, ਫਿਰ ਇਹ ਲੋਕ ਆ ਕੇ ਉੱਥੇ ਸਾਡੇ ਮਨਾਂ ਨੂੰ ਠੇਸ ਨਹੀਂ ਪਹੁੰਚਾਉਣ ਸਕਣਗੇ ਜਾਂ ਕੋਈ ਹੋਰ ਇਹੋ ਜਿਹੀ ਹਰਕਤ ਨਹੀਂ ਕਰ ਸਕਣਗੇ, ਜਦੋਂ ਅਸੀਂ ਆਪ ਜਾਗਦੇ ਹੋਈਏ। ਇਸ ਕਰਕੇ ਸਾਨੂੰ ਜਾਗਣ ਦੀ ਲੋੜ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤਾਂ ਜਥੇਦਾਰ ਰਾਜਾ ਰਾਜ ਸਿੰਘ ਸੀ, ਕਈ ਅਹਿਮ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਖਾਸ ਗੱਲ ਜਿਹੜਾ ਮੋਰਚਾ ਲੱਗਿਆ ਹੋਇਆ, ਉਹਨਾਂ ਦੇ ਸਹਿਯੋਗ ਦੇ ਵਿੱਚ ਖਾਲਸੇ ਦੀਆਂ ਫੌਜਾਂ ਡਟੀਆਂ ਹੋਈਆਂ ਨੇ, ਤਾਂ ਅਜਿਹੇ ਦੇ ਵਿੱਚ ਘੋੜਿਆਂ ਦੇ ਦਾਣੇ ਫੱਕੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੰਗਤ ਨੂੰ ਅਪੀਲ ਕੀਤੀ ਆ, ਕਿਉਂਕਿ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਮੋਰਚਾ ਚੱਲਦਾ ਹੈ, ਤੇ ਹੁਣ ਖਾਲਸੇ ਦੀ ਫੌਜ ਨੇ ਸੰਗਤ ਨੂੰ ਆਵਾਜ਼ ਮਾਰੀ ਹੈ ਕਿ ਸਾਨੂੰ ਆਹ ਚੀਜ਼ਾਂ ਦੀ ਜ਼ਰੂਰਤ ਆ, ਤਾਂ ਇੱਥੇ ਮੋਰਚੇ ਦੇ ਵਿੱਚ ਪਹੁੰਚਦੀਆਂ ਕੀਤੀਆਂ ਜਾਣ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਮੋਹਾਲੀ।